Raabta News ਦੇਖਣ ਸੁਣਨ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਤੇ ਜਿਵੇਂ ਆਪਾਂ ਨੇ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ ਇੱਕ ਦਿਨ ਕਿ ਇੱਕ ਪ੍ਰੋਗਰਾਮ ਕੋਈ ਐਦਾਂ ਦਾ ਸ਼ੁਰੂ ਕਰੀਏ, ਨਿਊਜ਼ ਬੁਲਟਨ ਤੋਂ ਹਟ ਕੇ ਹੋਵੇ ਜਿਹੜਾ, ਤੇ ਬਹੁਤੇ ਦੋਸਤਾਂ ਦਾ ਮੈਨੂੰ ਇਹੀ ਸੁਝਾਅ ਸੀ ਵੀ ਇਹ ਪ੍ਰੋਗਰਾਮ ਤੁਸੀਂ ਖੁਦ ਸ਼ੁਰੂ ਕਰੋ। ਕਈਆਂ ਨੇ ਇਹ ਵੀ ਕਿਹਾ ਕਿ ਕੁਛ ਇੰਟਰਵਿਊਜ਼ ਵਗੈਰਾ ਜਾਂ ਕਿਤੇ ਕਿਸੇ ਨਾਲ ਅੱਜ ਕੱਲ੍ਹ ਜ਼ੂਮ 'ਤੇ ਜਾਂ ਸਕਾਈਪ 'ਤੇ ਤੁਸੀਂ ਗੱਲ ਕਰ ਲਿਆ ਕਰੋ। ਅਤੇ ਕੁਝ ਲੋਕਾਂ ਨੇ ਕਿਹਾ ਵੀ ਨਹੀਂ, ਤੁਸੀਂ ਖੁਦ ਹੀ ਪ੍ਰੋਗਰਾਮ ਪੇਸ਼ ਕਰ ਸਕਦੇ ਫਿਲਹਾਲ। ਅਤੇ ਸਾਰਾ ਸੋਚ ਵਿਚਾਰ ਤੋਂ ਬਾਅਦ ਜਿਹੜਾ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ, ਉਹਦਾ ਨਾਂ news and narative ਰੱਖਿਆ ਹੈ। ਨਿਊਜ਼ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਨਿਊਜ਼ ਦਾ ਮਤਲਬ ਖਬਰਾਂ ਅਤੇ ਨੈਰੇਟਿਵ ਦਾ ਮਤਲਬ ਪੰਜਾਬੀ ਦੇ ਵਿੱਚ ਬਿਰਤਾਂਤ ਕਹਿੰਦੇ ਆ, ਕੁਛ ਲੋਕ ਪ੍ਰਵਚਨ ਵੀ ਕਹਿੰਦੇ ਆ। ਅਤੇ ਬਿਰਤਾਂਤ ਦੀ ਜਿਹੜੀ ਲੜਾਈ ਹੈ, ਇਹ ਬਹੁਤ ਅਹਿਮ ਹੈ। ਇਹ ਆਦਿ ਕਾਲ ਤੋਂ ਚੱਲਦੀ ਆਈ ਹੈ ਅਤੇ ਜਿਹੜੇ ਜੰਗਾਂ ਯੁੱਧਾਂ ਬਾਰੇ ਆਪਾਂ ਨੂੰ ਦੱਸਦੇ ਆ, ਲਿਖਿਆ ਆਪਾਂ ਪੜ੍ਹਦੇ ਆ, ਉਹਦੇ ਵਿੱਚ ਬਹੁਤ ਕੁਛ ਇਸ ਤਰ੍ਹਾਂ ਦਾ ਦੱਸਿਆ ਜਾਂਦਾ ਹੈ ਵੀ ਲੜਾਈ ਹੈ ਜਿਹੜੀ ਬੰਦੂਕਾਂ ਜਾਂ ਕਿਰਪਾਨਾਂ ਨਾਲ ਤਾਂ ਲੜੀ ਜਾਂਦੀ ਹੈ, ਇੱਕ ਲੜਾਈ ਬਿਰਤਾਂਤ ਦੀ ਲੜਾਈ ਹੁੰਦੀ ਹੈ ਜਿਹੜੀ ਜਿੱਤਣੀ ਬਹੁਤ ਜ਼ਰੂਰੀ ਹੁੰਦੀ ਹੈ। ਇਹਦੇ 'ਤੇ ਹੀ ਅਸਲ ਵਿੱਚ ਕਿਸੇ ਲੜਾਈ ਦਾ ਨਤੀਜਾ ਖੜ੍ਹਾ ਹੁੰਦਾ। ਜਿਵੇਂ ਹੁਣੇ ਆਪਾਂ ਭਾਰਤ ਪਾਕਿਸਤਾਨ ਦੀ ਲੜਾਈ ਦੇਖ ਚੁੱਕੇ ਹਾਂ। ਅਤੇ ਜਿਹੜਾ ਪੰਜਾਬ ਵਿੱਚ ਨਾ ਬਿਰਤਾਂਤ ਕੁਛ ਇੱਦਾਂ ਦਾ ਘੜਿਆ ਜਾਂਦਾ ਜਿਹੜਾ ਪੰਜਾਬੀਆਂ ਦੇ ਹਜ਼ਮ ਨਹੀਂ ਹੁੰਦਾ, ਬਾਕੀ ਹਿੰਦੁਸਤਾਨ ਦੇ ਹਜ਼ਮ ਹੋ ਜਾਂਦਾ। ਉਹਦੇ ਕਈ ਸਾਰੇ ਸਮਾਜਿਕ, ਰਾਜਨੀਤਿਕ ਕਾਰਨ ਹੈ, ਧਾਰਮਿਕ ਕਾਰਨ ਵੀ ਹਨ, ਪਰ ਪੰਜਾਬ ਨੂੰ ਜਿਹੜੀ ਗੁੜ੍ਹਤੀ ਹੈ ਉਹ ਮਿਲੀ ਹੋਈ ਹੈ 10 ਗੁਰੂ ਸਾਹਿਬਾਨ ਦੀ। ਭਾਵੇਂ ਪੰਜਾਬ ਦਾ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਪੰਜਾਬ ਦਾ ਜਿਹੜਾ ਪਾਣੀ ਹੈ ਉਹਦੀ ਤਸੀਰ ਹੈ ਜਿਹੜੀ, ਉਹ ਝੂਠੇ ਬਿਰਤਾਂਤ ਨੂੰ ਬਰਦਾਸ਼ਤ ਨਹੀਂ ਕਰਦੀ। ਜਦ ਕਿ ਜਿਹੜੀ ਸਾਮ ਦਾਮ ਦੰਡ ਭੇਦ ਨੂੰ ਫੋਲੋ ਕਰਦੀ ਹੈ ਕਮਿਊਨਿਟੀ ਜਾਂ ਰਾਜਨੀਤੀ, ਉਹ ਕਹਿੰਦੇ ਵੀ ਜੰਗ ਅਤੇ ਪਿਆਰ ਵਿੱਚ ਸਭ ਕੁਝ ਜਾਇਜ਼ ਹੁੰਦਾ। ਪਰ ਸਾਡਾ ਜਿਹੜਾ ਫਲਸਫਾ ਹੈ ਉਹ ਕਹਿੰਦਾ ਨਹੀਂ, ਸਭ ਕੁਝ ਜਾਇਜ਼ ਨਹੀਂ ਹੁੰਦਾ, ਧਰਮ ਅਤੇ ਸੱਚ ਪ੍ਰਮੁੱਖ ਹੁੰਦਾ, ਸਮੇਂ ਦਾ ਸੱਚ, ਸਮੇਂ ਉੱਤੇ ਬੋਲਿਆ ਸੱਚ, ਇਹ ਬਹੁਤ ਜ਼ਰੂਰੀ ਹੁੰਦਾ। ਅਤੇ ਬਿਰਤਾਂਤ ਦੀ ਇਸ ਲੜਾਈ ਦੇ ਵਿੱਚ ਕਈ ਵਾਰ ਪੰਜਾਬ ਦਾ ਨੁਕਸਾਨ ਬਹੁਤ ਹੋਇਆ, ਭਾਵੇਂ ਸਾਡੀ ਲੜਾਈ ਵੀ ਨਾ ਹੋਵੇ।
ਪੰਜਾਬ ਨੇ ਭੁਗਤਿਆ, ਪਹਿਲਾਂ 47 'ਚ ਭੁਗਤਿਆ, ਫਿਰ 84 'ਚ ਭੁਗਤਿਆ, ਹੁਣ ਵੀ ਭੁਗਤ ਰਹੇ ਹਾਂ। ਤੇ ਹੁਣ ਵੀ ਕਈ ਵਾਰਾਂ ਤੁਸੀਂ ਦੇਖਿਆ ਹੋਣਾ ਵੀ ਇਸ ਗੱਲ 'ਤੇ ਗੱਲ ਆ ਕੇ ਖੜ੍ਹ ਜਾਂਦੀ ਹੈ ਕਿ 84 ਮੁੜ ਦੁਹਰਾ ਦਿਆਂਗੇ ਜਾਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਹ ਸਾਰਾ ਕੁਝ ਜਿਹੜਾ ਹੈ, ਇਸ ਤਰ੍ਹਾਂ ਦਾ ਵਰਤਾਂਤ ਹੈ ਜਿਹੜਾ, ਇਹ ਕਿਤੇ ਨਾ ਕਿਤੇ ਤੁਹਾਡੀ ਮਾਨਸਿਕਤਾ ਵਿੱਚ ਜਾਂ ਕਹਿ ਲਓ ਵੀ ਜਿਹੜੀ ਸਮੂਹਕ ਚੇਤਨਾ ਹੈ ਕਿਸੇ ਵੀ ਭਾਈਚਾਰੇ ਦੀ, ਉਹਦੇ ਵਿੱਚ ਪਈ ਹੁੰਦੀ ਹੈ। ਹੁਣ ਬਹੁਤ ਸਾਰੇ ਆਪਾਂ ਲੋਕ ਹੈ ਜਿਹੜੇ ਆਪਾਂ ਇਕੱਠੇ ਰਹਿੰਦੇ ਹਾਂ, ਆਪਾਂ ਸਾਰੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਇਕੱਠੇ ਪੜ੍ਹਦੇ ਹਾਂ, ਕੰਮ ਕਰਦੇ ਹਾਂ, ਆਪਾਂ ਇੱਕ ਦੂਜੇ ਨਾਲ ਮਿਲਦੇ ਬੋਲਦੇ ਹਾਂ। ਪਰ ਇੱਕ ਕੌਮ ਦੀ ਨਾ ਸਮੂਹਕ ਚੇਤਨਾ ਹੁੰਦੀ ਹੈ। ਜਿਹੜੀ ਸਮੂਹਿਕ ਚੇਤਨਾ ਹੈ, ਉਹ ਜਿਹੜਾ ਸਕੂਲ ਆਫ ਥਾਟ ਹੈ, ਉਹ ਤੁਹਾਡਾ ਕਿਵੇਂ ਦਾ ਹੈ? ਜੇ ਤੁਹਾਡਾ ਜਿਹੜਾ ਸਿੱਖਿਆ ਦਾ ਸੰਸਕਾਰ ਹੈ, ਉਹ ਇਸ ਗੱਲ 'ਤੇ ਖੜ੍ਹਾ ਹੈ ਬਈ ਜੰਗ ਜਿਹੜੀ ਹੈਗੀ ਉਹਦੇ ਵਿੱਚ ਸਭ ਕੁਝ ਜਾਇਜ਼ ਹੈ, ਫਿਰ ਉਹਦੇ ਨਤੀਜੇ ਅਤੇ ਤੁਹਾਡਾ ਵਿਵਹਾਰ ਹੈ ਜਿਹੜਾ ਸਮੂਹਕ ਤੌਰ 'ਤੇ ਉਹ ਹੋਰ ਤਰ੍ਹਾਂ ਦਾ ਦੇਖਣ ਨੂੰ ਆਏਗਾ। ਜੇ ਤੁਹਾਡਾ ਸਿੱਖਿਆ ਦਾ ਸੰਸਕਾਰ ਇਸ ਗੱਲ 'ਤੇ ਖੜ੍ਹਾ ਹੈ ਵੀ ਜੇ ਜੰਗ ਦੇ ਵਿੱਚ ਬੱਚੇ 'ਤੇ ਜਾਂ ਜਨਾਨੀ 'ਤੇ ਵਾਰ ਨਹੀਂ ਕਰਨਾ, ਝੂਠਾ ਪ੍ਰਚਾਰ ਨਹੀਂ ਕਰਨਾ ਜਾਂ ਜ਼ਖਮੀ ਹੋਏ ਫੌਜੀ ਦੀ ਮਦਦ ਕਰਨੀ ਹੈ, ਤਾਂ ਫਿਰ ਤੁਹਾਨੂੰ ਭਾਈ ਕਨ੍ਹਈਆ ਜੀ ਯਾਦ ਆਏਗਾ। ਅਤੇ ਆਪਾਂ ਕੋਈ ਬਹੁਤ ਵੱਡੇ ਵਿਦਵਾਨ ਤਾਂ ਹੈ ਨਹੀਂ, ਪਰ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਦਿੱਤੀ ਹੈ, ਉਸ ਮੁਤਾਬਕ ਗੁਰਮਤਿ ਦੀ ਰੋਸ਼ਨੀ ਵਿੱਚ ਜਿਹੜਾ ਬਿਰਤਾਂਤ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਹੈ, ਆਪਾਂ ਉਹਦੇ ਮੁਤਾਬਕ ਹੀ ਘਟਨਾਵਾਂ ਦਾ ਕੋਈ ਜਾਇਜ਼ਾ ਲੈਣ ਦੀ ਕੋਸ਼ਿਸ਼ ਕਰਾਂਗੇ। ਉਹਦੇ ਮੁਤਾਬਕ ਹੀ ਅੱਗੇ ਚੱਲਿਆਂ ਪੰਜਾਬ ਦਾ ਭਲਾ ਹੈ। ਪੰਜਾਬ ਦੇ ਹਿੱਤ ਵਿੱਚ ਬਿਰਤਾਂਤ ਅਤੇ ਜਿਹੜਾ ਬਿਰਤਾਂਤ ਪੰਜਾਬ ਦੇ ਖਿਲਾਫ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਸੱਚ ਤੁਹਾਡੇ ਸਾਹਮਣੇ ਲਿਆਉਣਾ। ਅਤੇ ਖਬਰਾਂ ਇਹਦੇ ਨਾਲ ਜੁੜੀ ਹੋਈ ਇੱਕ ਬਹੁਤ ਅਹਿਮ ਕੜੀ ਹੈ। ਖਬਰ ਆਪਣੇ ਆਪ ਵਿੱਚ ਇੱਕ ਬਿਰਤਾਂਤ 'ਤੇ ਖੜ੍ਹੀ ਹੁੰਦੀ ਹੈ ਅਤੇ ਖਬਰ ਅੱਗੇ ਆਪਣੇ ਆਪ 'ਚ ਇੱਕ ਬਿਰਤਾਂਤ ਸਿਰਜਦੀ ਹੁੰਦੀ ਹੈ। ਖਬਰ ਇੱਕ ਮਹਿਜ ਇਨਫੋਰਮੇਸ਼ਨ ਨਹੀਂ ਹੁੰਦੀ, ਉਹਦਾ ਇੱਕ ਕੋਈ ਲੁਕਿਆ ਹੋਇਆ ਸੱਚ ਵੀ ਹੁੰਦਾ ਹੈ। ਖਬਰਾਂ ਦੇ ਓਹਲੇ ਵੀ ਖਬਰਾਂ ਹੁੰਦੀਆਂ। ਇਹ ਖਬਰਾਂ ਓਹਲੇ ਖਬਰਾਂ ਇੱਕ ਕਾਲਮ ਸ਼ਾਇਦ ਜਿਹੜੇ ਮੇਰੇ ਨਾਲ ਪੁਰਾਣੇ ਜੁੜੇ ਹੋਏ ਸੱਜਣ ਮਿੱਤਰ ਉਹ ਜਾਣਦੇ ਹੋਣਗੇ। ਇਹ ਜਦੋਂ ਕਰਮਜੀਤ ਭਾਜੀ ਨੇ ਅਖਬਾਰ ਕੱਢਿਆ ਉਦੋਂ ਸ਼ੁਰੂ ਕੀਤਾ ਸੀ। ਉਦੋਂ ਵੀ ਇਹੀ ਕੋਸ਼ਿਸ਼ ਕੀਤੀ ਸੀ ਵੀ ਖਬਰ ਦੇ ਓਹਲੇ ਵਿੱਚ ਕੋਈ ਜਿਹੜੀ ਖਬਰ ਹੈ, ਬਿਟਵੀਨ ਦਾ ਲਾਈਨਜ਼ ਕੀ ਹੈ, ਉਹ ਸਾਡੇ ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਵੇ। ਤੇ ਥੋੜ੍ਹੀ ਜਿਹੀ ਚਲੋ ਇਹ ਤਾਂ ਵਿਸ਼ੇ ਬਾਰੇ ਆਪਾਂ ਦੱਸ ਦਿੱਤਾ ਵੀ ਕਿੱਦਾਂ ਦਾ ਪ੍ਰੋਗਰਾਮ ਆਪਾਂ ਕਰਨਾ ਸ਼ੁਰੂ ਕਰਨਾ ਚਾਹੁੰਦੇ ਹਾਂ। ਤੇ ਹੁਣ ਥੋੜ੍ਹੀ ਜਿਹੀ ਅੱਗੇ ਗੱਲ ਕਰੀਏ, ਤਾਜ਼ਾ ਜਿਹੜੇ ਹਾਲਾਤ ਆਪਾਂ ਹੋਏ ਆ, ਆਹ ਹੁਣੇ ਮਹੀਨੇ ਕੁ ਵਿੱਚ ਆਪਾਂ ਜਿਸ ਹਾਲਾਤ ਚੋਂ ਲੰਘੇ ਹਾਂ, ਸਾਰਾ ਪੰਜਾਬ ਤਾਂ ਜੰਗ ਦੇ ਖਿਲਾਫ ਸੀਗਾ। ਪੰਜਾਬ ਦਾ ਹਿੰਦੂ ਵੀ, ਪੰਜਾਬ ਦਾ ਸਿੱਖ ਵੀ, ਪੰਜਾਬ ਦਾ ਮੁਸਲਮਾਨ ਵੀ, ਪੰਜਾਬ 'ਚ ਜੋ ਰਹਿੰਦਾ ਸੀ ਬੰਦਾ ਲਗਭਗ ਉਹ ਕਹਿੰਦਾ ਸੀ ਵੀ ਲੜਾਈ ਨਾ ਲੱਗੇ, ਕਿਉਂਕਿ ਇਸ ਲੜਾਈ ਦਾ ਮੈਦਾਨ ਹੈ ਜਿਹੜਾ ਪੰਜਾਬ ਨੇ ਬਣਨਾ ਤੇ ਪੰਜਾਬ ਦਾ ਨੁਕਸਾਨ ਹੋਣਾ, ਜਾਨੀ ਵੀ ਤੇ ਮਾਲੀ ਵੀ। ਪਰ ਪੂਰਾ ਪੌਣਾ ਪੌਣੇ ਤੋਂ ਵੀ ਜ਼ਿਆਦਾ ਹਿੰਦੁਸਤਾਨ ਕਹਿੰਦਾ ਸੀਗਾ ਵੀ ਪਾਕਿਸਤਾਨ ਨੂੰ ਸਬਕ ਸਿਖਾ ਦਿੱਤਾ ਜਾਵੇ। ਤੇ ਪਾਕਿਸਤਾਨੀ ਪੰਜਾਬ ਹੈ ਜਿਹੜਾ, ਸਾਡੇ ਪੰਜਾਬ ਦਾ ਅੱਧਾ ਹਿੱਸਾ, ਉਹ ਵੀ ਚਾਹੁੰਦਾ ਸੀ ਵੀ ਲੜਾਈ ਨਾ ਲੱਗੇ। ਤੇ ਜਿਹੜੇ ਲੋਕ ਲੜਾਈ ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਮਤਲਬ ਟਰੋਲ ਵੀ ਕੀਤਾ ਗਿਆ। ਭਾਈਚਾਰੇ ਵਾਲੇ, ਫਲਾਣੇ ਭਾਣਜੇ ਜਾਂ ਯੇ ਵੋ, ਬੜੇ ਉਹਨਾਂ ਲਈ ਮਤਲਬ ਇੱਦਾਂ ਦੇ ਸ਼ਬਦ ਯੂਜ਼ ਕੀਤੇ ਗਏ। ਇਹ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਵੀ ਪੰਜਾਬ ਹੈ ਜਿਹੜਾ ਉਹ ਇਸ ਤਰ੍ਹਾਂ ਕਿਉਂ ਸੋਚਦਾ ਹੈ, ਜਿਵੇਂ ਦਾ ਬਾਕੀ ਸਾਰਾ ਹਿੰਦੁਸਤਾਨ ਸੋਚਦਾ, ਪੰਜਾਬ ਉਵੇਂ ਕਿਉਂ ਨਹੀਂ ਸੋਚਦਾ। ਇਹਦਾ ਜਿਹੜਾ ਬੀਜ ਹੈ ਉਹ ਸਾਡੇ ਸਕੂਲ ਆਫ ਥਾਟ 'ਚ ਪਿਆ ਹੈ। ਗੁਰੂ ਨਾਨਕ ਸਾਹਿਬ ਦਾ ਵਿਪਰ ਵੱਲੋਂ ਵਿਰੋਧ ਇਸੇ ਗੱਲ ਕਰਕੇ ਸੀ ਕਿ ਉਹ ਜੋ ਵਿਪਰ ਮਾਨਸਿਕਤਾ ਹੈ ਜਾਂ ਜਿਹੜੀਆਂ ਉਹਨਾਂ ਦੀਆਂ ਮਾਨਤਾਵਾਂ ਹੈ, ਗੁਰੂ ਨਾਨਕ ਸਾਹਿਬ, ਕਬੀਰ ਸਾਹਿਬ, 10 ਗੁਰੂ ਸਾਹਿਬਾਨ, ਹੋਰ ਜਿੰਨੇ ਵੀ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹ ਉਸ ਚੀਜ਼ ਨੂੰ ਭੰਨਦੇ ਹੈ, ਉਸ ਝੂਠੇ ਬਿਰਤਾਂਤ ਨੂੰ ਤੋੜਦੇ ਹੈ ਜਿਹੜਾ ਸਦੀਆਂ ਤੋਂ ਇਸ ਖਿੱਤੇ ਦੀ ਦੁਨੀਆ ਨੂੰ ਜਾਂ ਕਹਿ ਲਓ ਖਲਕਤ ਨੂੰ ਲੁੱਟਦਾ ਕੁੱਟਦਾ ਆਇਆ ਹੈ।
ਬੌਧਿਕ ਕਰਪਸ਼ਨ ਵੀ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਇਹ ਜਿਹੜੀ ਬੌਧਿਕ ਕਰਪਸ਼ਨ ਹੈ, ਇਹਦੇ ਖਿਲਾਫ ਹੀ ਗੁਰੂ ਸਾਹਿਬ ਨੇ ਲੜਾਈ ਲੜੀ। ਜਿਹੜੀਆਂ ਦੁਨਿਆਵੀ ਜੰਗਾਂ ਹੈ, ਇਹ ਤਾਂ ਫਿਰ ਜਦੋਂ ਬੌਧਿਕ ਤੌਰ 'ਤੇ ਤੁਸੀਂ ਲੀਹ ਪਾੜ ਕੇ ਤੁਰਦੇ ਆ, ਉਹਦਾ ਰਿਜ਼ਲਟ ਨਿਕਲਦੀਆਂ, ਉਹਦਾ ਨਤੀਜਾ ਹੁੰਦਾ ਹੈ। ਜਿਹੜੇ ਗੁਰੂ ਸਾਹਿਬ 'ਤੇ ਨਿੱਜੀ ਹਮਲੇ ਹੋਏ, ਜਿਸਮਾਨੀ ਹਮਲੇ ਹੋਏ, ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਕਿੰਨਾ ਕੁਛ ਵਾਪਰਿਆ, ਇਹ ਸਾਰੇ ਦੇ ਪਿੱਛੇ ਜਿਹੜਾ ਟਕਰਾਅ ਸੀਗਾ ਉਹ ਵਿਚਾਰਧਾਰਾ ਦਾ ਟਕਰਾਅ ਹੈ। ਅਤੇ ਪ੍ਰੋਫੈਸਰ ਪੂਰਨ ਸਿੰਘ ਨੇ ਬਹੁਤ ਇੱਕ ਸਤਰਾਂ ਵਧੀਆ ਲਿਖੀਆਂ ਹੋਈਆਂ, ਬਹੁਤ ਲੋਕ ਦੁਹਰਾਉਂਦੇ ਆ, ਤੁਸੀਂ ਵੀ ਪੜ੍ਹੀਆਂ ਹੋਣੀਆਂ, ਸੁਣੀਆਂ ਹੋਣੀਆਂ, ਪੰਜਾਬ ਸਾਰਾ ਜੀਂਦਾ ਗੁਰਾਂ ਦੇ ਨਾਂ 'ਤੇ। ਉਹਦੇ ਵਿੱਚ ਇਹ ਨਹੀਂ ਵੀ ਇਕੱਲੇ ਸਾਰੇ ਸਿੱਖ ਹੀ ਆ ਜਾਂਦੇ ਆ, ਉਹਦੇ ਵਿੱਚ ਹਿੰਦੂ ਵੀ, ਮੁਸਲਮਾਨ ਵੀ ਸਾਰੇ ਆਉਂਦੇ ਆ। ਪੰਜਾਬ ਹੈ ਜਿਹੜਾ, ਉਹ ਗੁਰਾਂ ਨੇ ਜਿਹੜੀ ਇੱਕ ਮਾਰਗ ਸੇਧ ਸਾਨੂੰ ਦਿੱਤੀ ਹੈ, ਉਹਦਾ ਸੁਚੇਤ ਅਚੇਤ ਕਿਤੇ ਨਾ ਕਿਤੇ ਪਾਲਣ ਕਰਦਾ, ਭਾਵੇਂ ਉਹ ਬੰਦਾ ਕਿਸੇ ਵੀ ਹੋਰ ਧਰਮ ਨਾਲ ਜੁੜਿਆ ਹੋਵੇ। ਹੁਣ ਆਮ ਹੀ ਆਪਾਂ ਕਹਿ ਜਾਂਦੇ ਹਾਂ ਵੀ ਜਿਹੜਾ ਪੰਜਾਬ ਦਾ ਹਿੰਦੂ ਹੈ ਜੀ, ਉਹਦਾ ਜਮਨਾ ਪਾਰ ਦੇ ਹਿੰਦੂ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਉਹਦਾ ਕਾਰਨ ਵੀ ਇਹੀ ਹੁੰਦਾ ਹੈ, ਕਿਉਂਕਿ ਪੰਜਾਬ ਦਾ ਹਿੰਦੂ ਹੈ ਜਿਹੜਾ ਉਹ ਇੱਥੇ ਸਿੱਖਾਂ ਦੀ ਗਿਣਤੀ ਹੋਣ ਕਰਕੇ ਜਾਂ ਗੁਰੂ ਗ੍ਰੰਥ ਸਾਹਿਬ ਦਾ ਆ ਜਿਹੜੀ ਬਾਣੀ ਹੈ, ਇਹ ਸੁਚੇਤ ਅਚੇਤ ਸਾਡੇ ਮਨ ਦਾ ਪਿੱਛਾ ਕਰਦੀ ਹੈ ਅਤੇ ਆਪਣਾ ਪ੍ਰਭਾਵ ਛੱਡਦੀ ਹੈ। ਅਤੇ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਹੈ ਉਹ ਸਾਨੂੰ ਦੂਜਿਆਂ ਨਾਲੋਂ ਵੱਖਰਾ, ਵੱਖਰਾ ਤਾਂ ਨਹੀਂ ਕਹਿ ਸਕਦੇ ਆਪਾਂ ਵੀ ਉਸ ਤਰ੍ਹਾਂ ਦੇ ਹੀ ਬੰਦੇ ਹਾਂ ਸਾਰੇ, ਨਿਆਰਾ ਕਰਦੀ ਹੈ, ਦੂਜਿਆਂ ਨਾਲੋਂ ਨਿਆਰਾ ਕਰਦੀ ਹੈ। ਇਸੇ ਕਰਕੇ ਖਾਲਸਾ ਪੰਥ ਨੂੰ ਕਿਹਾ ਜਾਂਦਾ ਕਿ ਇਹ ਨਿਆਰਾ ਪੰਥ ਹੈ। ਅਤੇ ਆਹ ਜਿਹੜਾ ਹੁਣ ਹਾਲਾਤ ਭਾਰਤ ਅਤੇ ਪਾਕਿਸਤਾਨ ਦੇ ਖਰਾਬ ਹੋਏ ਹੈ ਪਹਿਲਗਾਮ ਹਮਲੇ ਤੋਂ ਬਾਅਦ, ਇਹ ਹਜੇ ਇਹ ਕਹਾਣੀ ਮੁੱਕੀ ਨਹੀਂ ਲੱਗਦੀ। ਜਿਹੜੀ ਫੌਜੀ ਤੌਰ ਤਰੀਕਿਆਂ ਦੀ ਜੰਗ ਹੈ ਜਿਹੜੀ, ਉਹ ਤਾਂ ਇੰਡੀਆ ਦੇ ਮੁਕਾਬਲੇ ਪਾਕਿਸਤਾਨ ਕਿਤੇ ਵੀ ਨਹੀਂ ਖੜ੍ਹਿਆ। ਇਹਨਾਂ ਕੋਲ ਬਹੁਤ ਜ਼ਿਆਦਾ ਸਾਜ਼ ਸਮਾਨ ਹੈ ਸਾਡੇ ਮੁਲਕ ਕੋਲ। ਅਤੇ ਜਿਹੜਾ ਬਿਰਤਾਂਤ ਦੀ ਜੰਗ ਹੈ ਉਹ ਪਾਕਿਸਤਾਨ ਦੇ ਪੱਖ 'ਚ ਭੁਗਤ ਗਈ। ਲਗਭਗ 30 ਦੇ ਕਰੀਬ ਮੁਲਕਾਂ ਨੇ ਪਾਕਿਸਤਾਨ ਦੀ ਸਿੱਧੀ ਅਸਿੱਧੀ ਸਪੋਰਟ ਕੀਤੀ ਅਤੇ ਇਹ ਪਹਿਲੀ ਵਾਰ ਵਾਪਰਿਆ ਵੈਸੇ ਅੰਤਰਰਾਸ਼ਟਰੀ ਪੱਧਰ 'ਤੇ, ਨਹੀਂ ਹਮੇਸ਼ਾ ਭਾਰਤ ਦਾ ਜਿਹੜਾ ਪੱਖ ਹੈ ਉਹ ਸੁਣਿਆ ਵੀ ਗਿਆ ਹੈ ਅਤੇ ਉਹਦੀ ਹਮਾਇਤ ਵੀ ਕੀਤੀ ਗਈ ਹੈ। ਇਹ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਵਾਰ ਵਾਪਰਿਆ ਵੀ ਭਾਰਤ ਦੇ ਪੱਖ ਨੂੰ ਕਿਸੇ ਨੇ ਗੌਲਿਆ ਨਹੀਂ ਬਹੁਤਾ। ਅਤੇ ਕਈ ਲੋਕ ਇਹਦੇ ਅਲੱਗ-ਅਲੱਗ ਅਰਥ ਕੱਢਦੇ ਆ। ਕਈ ਤਾਂ ਜਿਨ੍ਹਾਂ ਦੀ ਰਾਜਨੀਤੀ ਆ ਉਹ ਤਾਂ ਕਹਿੰਦੇ ਆ ਵੀ ਇਹਦੇ 'ਚ ਮੋਦੀ ਅਤੇ ਅਮਿਤ ਸ਼ਾਹ ਦਾ ਫੇਲੀਅਰ ਹੈ।
ਭਾਜਪਾ ਸਰਕਾਰ ਦਾ ਫੇਲੀਅਰ ਹੈ। ਪਰ ਇਹ ਗੱਲਾਂ ਇੰਨੀਆਂ ਕਿਸੇ ਬੰਦਿਆਂ 'ਤੇ ਸੁੱਟ ਕੇ ਜਾਂ ਉਸ ਤੋਂ ਇਹ ਬਚਿਆ ਨਹੀਂ ਜਾ ਸਕਦਾ, ਇੰਨੀਆਂ ਸੌਖੀਆਂ ਨਹੀਂ ਹੁੰਦੀਆਂ। ਇੱਕ ਲੰਬਾ ਬਿਰਤਾਂਤ ਹੈ ਜਿਹੜਾ ਉਹ ਕਈ ਵਾਰਾਂ ਜਦੋਂ ਟੁੱਟਦਾ ਹੈ ਤਾਂ ਉਹਦੇ ਵਿੱਚੋਂ ਕੁਝ ਹੋਰ ਸੱਚ ਨਿਕਲ ਕੇ ਬਾਹਰ ਆਉਂਦਾ। ਅਤੇ ਹੁਣ ਭਾਰਤ ਨੇ ਕੁਛ ਬਣਾਇਆ, ਵਕਫ ਵਗੈਰਾ ਤਿਆਰ ਕਰਕੇ ਬਾਕੀ ਮੁਲਕਾਂ ਨੂੰ ਤੋਰਿਆ, ਉਹਨਾਂ ਦਾ ਵੀ ਕੋਈ ਨਤੀਜਾ ਜਿਹੜਾ ਬਹੁਤਾ ਵਧੀਆ ਨਹੀਂ ਦਿਖ ਰਿਹਾ, ਕਿਉਂਕਿ ਆਹ ਪਿੱਛੇ ਜਿਹੇ ਇੱਕ ਕੋਲੰਬੀਆ ਮੁਲਕ ਹੈ, ਉੱਥੇ ਉਹਨਾਂ ਨੇ ਆਪਣਾ ਸ਼ਸ਼ੀ ਥਰੂਰ ਜੀ ਦੀ ਹਾਜ਼ਰੀ ਵਿੱਚ ਹੀ ਮਤਲਬ ਭਾਰਤ ਨੂੰ ਨਕਾਰਤਾ ਸੀਗਾ, ਫਿਰ ਉਹ ਬਾਅਦ 'ਚ ਵਾਪਸ ਲਿਆ ਗਿਆ ਬਿਆਨ। ਅਤੇ ਪਾਕਿਸਤਾਨ ਇੱਕ ਤਰ੍ਹਾਂ ਦਾ ਸਿੰਪਥੀ ਗੇਨ ਕਰ ਗਿਆ ਅਤੇ ਇਹ ਇੱਕ ਇੰਡੀਆ ਲਈ ਖਤਰਨਾਕ ਗੱਲ ਹੈ। ਚੀਨ ਅਤੇ ਤੁਰਕੀ ਤਾਂ ਲਗਭਗ ਸਿੱਧੇ ਤੌਰ 'ਤੇ ਹੀ ਉਹਦੀ ਪਿੱਠ 'ਤੇ ਆ ਗਏ। ਅਤੇ ਜਿਵੇਂ ਹੁਣ ਜੰਗੀ ਮਸ਼ਕਾਂ ਚੱਲ ਰਹੀਆਂ, ਹੋਰ ਚੱਲ ਰਹੀਆਂ, ਅਤੇ ਸਾਡਾ ਪੰਜਾਬ ਦਾ ਸਰੋਕਾਰ ਹੈ ਜਿਹੜਾ ਉਹ ਇਹਦੇ ਨਾਲ ਇਹ ਜੁੜਦਾ ਹੈ ਵੀ ਜੇ ਭਾਰਤ ਔਰ ਪਾਕਿਸਤਾਨ 'ਚ ਕੋਈ ਇੱਦਾਂ ਦੀ ਹਾਲਾਤ ਫੇਰ ਪੈਦਾ ਹੁੰਦੇ ਹੈ ਤਾਂ ਸਾਡੇ ਲਈ ਬਹੁਤ ਨੁਕਸਾਨਦੇਹ ਹੈ। ਹੁਣ ਵੀ ਦੇਖੋ ਤੁਸੀਂ, ਮਾੜਾ ਜਿਹਾ ਰੌਲਾ ਪਿਆ ਸੀ ਅਤੇ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਮਸਾਂ ਮਸਾਂ ਕਿੰਨੇ ਸਾਲਾਂ ਬਾਅਦ ਖੁੱਲ੍ਹਿਆ ਸੀ, ਉਹ ਇੱਕਦਮ ਬੰਦ ਹੋ ਗਿਆ। ਅਤੇ ਹੋਰ ਵੈਸੇ ਤਾਂ ਕਿਸਾਨ ਯੂਨੀਅਨਾਂ ਅਤੇ ਪੰਜਾਬ ਦੀ ਜਿਹੜੀ ਆਰਥਿਕਤਾ ਇਹਦੇ ਨਾਲ ਸੰਬੰਧਿਤ ਜਿੰਨੇ ਵੀ ਲੋਕ ਹੈ ਉਹ ਸਾਰੇ ਮੰਨਦੇ ਆ ਵੀ ਬਾਰਡਰ ਖੁੱਲ੍ਹਣਾ ਚਾਹੀਦਾ ਹੈ, ਵਪਾਰ ਲਈ ਓਪਨ ਹੋਣਾ ਚਾਹੀਦਾ। ਪਰ ਜਿੰਨੀ ਦੇਰ ਦੋ ਮੁਲਕਾਂ ਦੇ ਸੰਬੰਧ ਆਪਸ ਵਿੱਚ ਸਹੀ ਨਹੀਂ ਹੁੰਦੇ, ਇਹ ਗੱਲਾਂ ਨਹੀਂ ਹੋ ਸਕਦੀਆਂ। ਸੋ ਲੜਾਈ ਹੈ ਜਿਹੜੀ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਰਿਸ਼ਤੇ ਖਰਾਬ ਹੈ, ਉਹਦਾ ਨਤੀਜਾ ਪੰਜਾਬ ਨੂੰ ਭੁਗਤਣਾ ਪੈਂਦਾ। ਅਤੇ ਇਹਦੇ ਲਈ ਆਪਾਂ ਹੁਣ ਇਹ ਤਾਂ ਨਹੀਂ ਕਰ ਸਕਦੇ ਵੀ ਦੋਵਾਂ ਨੂੰ ਕਹਿ ਦਈਏ ਵੀ ਤੁਸੀਂ ਨਾ ਲੜੋ ਅਤੇ ਸਾਡੇ ਕਹੇ ਤੋਂ ਉਹ ਮੰਨ ਜਾਣ। ਆਪਾਂ ਇੱਕ ਪਬਲਿਕ ਦਾ ਦਬਾਅ ਹੈ ਜਿਹੜਾ ਜਾਂ ਪ੍ਰੈਸ਼ਰ ਹੈ ਉਹ ਬਣਾ ਸਕਦੇ ਹਾਂ, ਅਤੇ ਉਹਦੇ ਲਈ ਮੀਡੀਆ ਦਾ ਅਹਿਮ ਰੋਲ ਹੁੰਦਾ। ਇਹ ਹੁਣ ਵੀ ਮੀਡੀਆ ਨੇ, ਪੰਜਾਬ ਦੇ ਮੀਡੀਆ ਨੇ ਤਾਂ ਘੱਟੋ ਘੱਟ ਵਧੀਆ ਰੋਲ ਨਿਭਾਇਆ। ਅਤੇ ਇੱਕ ਸਭ ਤੋਂ ਜਿਹੜੀ ਹਾਂ ਪੱਖੀ ਗੱਲ ਹੈ, ਸਾਰੀਆਂ ਚੀਜ਼ਾਂ ਨੈਗੇਟਿਵ ਵੀ ਨਹੀਂ ਹੁੰਦੀਆਂ, ਇੱਕ ਹਾਂ ਪੱਖੀ ਗੱਲ ਇਹ ਆਈ ਹੈ ਵੀ ਜਿੰਨੀਆਂ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਹੈ, ਸਾਰੀਆਂ ਨੇ ਇਸ ਵਾਰੀ ਪੰਜਾਬ ਦੀ ਜਿਹੜਾ ਪੰਜਾਬ ਦਾ ਸੁਭਾਅ ਹੈ ਜਾਂ ਜਿਹੜੀ ਪੰਜਾਬ ਦੀ ਤਸੀਰ ਹੈ ਉਹਦੇ ਨਾਲ ਮਿਲ ਕੇ ਆਵਾਜ਼ ਚੱਕੀ ਹੈ। ਨਹੀਂ ਪਹਿਲਾਂ ਕੀ ਹੁੰਦਾ ਸੀ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਦਿੱਲੀ ਦੀ ਸੁਣਦੀਆਂ ਸੀ ਅਤੇ ਪੰਜਾਬ ਦਾ ਡਿਸੀਜਨ ਹੈ ਜਿਹੜਾ ਵੱਖਰਾ ਹੁੰਦਾ ਸੀ, ਉਹਨੂੰ ਦਰਕਿਨਾਰ ਕਰ ਦਿੱਤਾ ਜਾਂਦਾ ਸੀ। ਈਵਨ ਇਸ ਵਾਰੀ ਤਾਂ BJP ਨੇ ਵੀ ਪਾਣੀਆਂ ਦੇ ਮਾਮਲੇ 'ਚ ਵੀ ਪੰਜਾਬ ਦਾ ਮਤਲਬ ਪੱਖ ਲਿਆ।
ਇਹ ਇੱਕ ਚੰਗੀ ਗੱਲ ਹੈ, ਚੰਗੀ ਸ਼ੁਰੂਆਤ ਹੈ ਤੇ ਇਹੀ ਵਰਤਾਂਤ ਦੇ ਨਤੀਜੇ ਨਿਕਲਦੇ ਆ। ਜਦੋਂ ਤੁਸੀਂ ਵਰਤਾਂਤ ਸਿਰਜਦੇ ਹੋ ਤਾਂ ਇੱਕ ਚੰਗਾ ਵਰਤਾਂਤ ਸਿਰਜਦੇ ਹੋ, ਸਕਾਰਾਤਮਕ ਵਰਤਾਂਤ ਜਿਹੜਾ ਹੈਗਾ, ਪੰਜਾਬ ਦੇ ਪੱਖ ਦਾ ਵਰਤਾਂਤ ਹੈ ਜਿਹੜਾ, ਜਦੋਂ ਉਹ ਭਾਰੂ ਪਏਗਾ ਤਾਂ ਜਿਹੜੀਆਂ ਸਾਡੇ ਰਾਜਨੀਤਿਕ ਲੀਡਰ ਹੈ, ਸਾਡੇ ਲੋਕ ਹੈ, ਕਿਉਂਕਿ ਇਹਨਾਂ ਨੇ ਲੋਕਾਂ ਤੋਂ ਤਾਂ ਅਲੱਗ ਨਹੀਂ ਹੋਣਾ, ਇਹਨਾਂ ਨੂੰ ਪਤਾ ਵੀ ਇਹ ਲੋਕ ਸਾਨੂੰ ਪਸੰਦ ਕਰਨਗੇ ਤਾਂ ਹੀ ਅਸੀਂ ਸੱਤਾ 'ਚ ਆਵਾਂਗੇ, ਤੇ ਇਹ ਫਿਰ ਉਸ ਤਰ੍ਹਾਂ ਦਾ ਸਟੈਂਡ ਲੈਂਦੇ ਆ ਤੇ ਇਹਦਾ ਫਾਇਦਾ ਹੁੰਦਾ। ਤੇ ਜਦੋਂ ਪੰਜਾਬ ਦੀਆਂ ਸਾਰੀ ਰਾਜਨੀਤਿਕ ਧਿਰਾਂ ਜੇ ਇੱਕ ਤਰ੍ਹਾਂ ਦਾ ਸਟੈਂਡ ਲੈਣਗੀਆਂ ਤਾਂ ਫਿਰ ਦਿੱਲੀ ਵਾਲੇ ਵੀ ਸੋਚਣਗੇ ਵੀ ਨਹੀਂ, ਇਹਨਾਂ ਦੀ ਮੰਨਣੀ ਪੈਣੀ ਹੈ, ਇਹਨਾਂ ਦੀ ਸੁਣਨੀ ਪੈਣੀ ਹੈ। ਤੇ ਆਪਾਂ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨ ਦੀ ਸੋਚੀ ਹੈ। ਕਿੰਨਾ ਕੁ ਕਾਮਯਾਬ ਹੁੰਦੇ ਤਾਂ ਤੁਸੀਂ ਦੱਸਣਾ। ਜਿੰਨੀ ਕੁ ਸੋਝੀ ਆਪਾਂ ਨੂੰ ਵਾਹਿਗੁਰੂ ਨੇ ਬਖਸ਼ੀ ਹੈ, ਉਹਦੇ ਮੁਤਾਬਕ ਤੁਹਾਡੇ ਨਾਲ ਅੱਗੇ ਨੂੰ ਵੀ ਸੰਵਾਦ ਰਚਾਉਂਦੇ ਰਹਾਂਗੇ। ਤੇ news and narative ਇਹ ਪ੍ਰੋਗਰਾਮ ਦਾ ਨਾਮ ਆਪਾਂ ਦਿਆ ਕਰਾਂਗੇ, ਤੇ ਕਰੰਟ ਮੁੱਦਿਆਂ ਤੇ ਵੀ ਤੇ ਕੁਛ ਜਿਹੜੇ ਸੋਸ਼ਲ ਮੀਡੀਆ ਤੇ ਕਾਫੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਵੱਡਾ ਰੋਲ ਹੈ। ਕੁਝ ਲੋਕ ਤਾਂ ਬਹੁਤ ਨਿਰਾਸ਼ਾਜਨਕ ਟਿੱਪਣੀਆਂ ਕਰਦੇ, ਪਰ ਹਰ ਚੀਜ਼ ਦੇ ਦੋ ਪਾਸੇ ਹੁੰਦੇ। ਸੋਸ਼ਲ ਮੀਡੀਆ ਦਾ ਪੋਜ਼ੀਟਿਵ ਰੋਲ ਵੀ ਹੈਗਾ ਤੇ ਸੋਸ਼ਲ ਮੀਡੀਆ ਤੇ ਹੁਣ ਕੁਛ ਇੱਦਾਂ ਦੇ ਵਰਤਾਂਤ ਵੀ ਜਾਣਬੁੱਝ ਕੇ ਅੱਗੇ ਚਲਾਏ ਜਾਂਦੇ ਜਿਨ੍ਹਾਂ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੈ ਜਾਂ ਹੋ ਸਕਦਾ ਹੈ, ਉਹਨੂੰ ਵੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਕੁ ਵੀ ਕਰ ਸਕਦੇ ਹੋਈਏ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ, ਮੈਨੂੰ ਆਸ ਹੈ ਕਿ ਜੁੜੇ ਰਹੋਗੇ ਸਾਡੇ ਨਾਲ ਤੇ ਟਿੱਪਣੀਆਂ, ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦਿਓ। ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਇੱਕ ਬੰਦਾ ਹੀ ਹਰ ਗੱਲ ਜਾਣਦਾ ਹੋਵੇ। ਜੇ ਅਸੀਂ ਮੰਨ ਲਓ ਕਿਸੇ ਇੱਕ ਵਿਸ਼ੇ 'ਤੇ ਤੁਹਾਡੇ ਨਾਲ ਕੋਈ ਸੰਵਾਦ ਰਚਾ ਰਹੇ ਹਾਂ, ਕੋਈ ਗੱਲਬਾਤ ਕਰ ਰਹੇ ਹਾਂ, ਤਾਂ ਹੋ ਸਕਦਾ ਸਾਡੇ ਕੋਲੋਂ ਬਹੁਤ ਸਾਰੀਆਂ ਗੱਲਾਂ ਰਹਿ ਜਾਂਦੀਆਂ ਹੋਣ ਜਾਂ ਉਹਦਾ ਕੋਈ ਪੱਖ ਰਹਿ ਜਾਂਦਾ ਹੋਵੇ ਜਾਂ ਅਸੀਂ ਕਿਤੇ ਗਲਤ ਹੋਈਏ, ਤੁਸੀਂ ਦਰੁਸਤ ਕਰ ਸਕਦੇ ਹੋ ਦੋਸਤੋ। ਇੰਨਾ ਹੀ ਕਹਿ ਕੇ ਅੱਜ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।